Punjab ਦਾ ਏ ਗ੍ਰੇਡ ਦਾ ਗੈਂਗਸਟਰ ਜਗਦੀਪ ਸਿੰਘ ਉਰਫ jaggu bhagwanpuria Punjab 'ਚ ਹੈ। Punjab ਪੁਲਿਸ ਉਸ ਨੂੰ ਕੱਲ੍ਹ ਰਾਤ ਡਿਬਰੂਗੜ੍ਹ ਜੇਲ੍ਹ ਤੋਂ ਬਾਈ ਏਅਰ ਅੰਮ੍ਰਿਤਸਰ ਲਿਆਈ ਤੇ ਇਸ ਵੇਲੇ ਉਹ ਗੁਰਦਾਸਪੁਰ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ। ਗੁਰਦਾਸਪੁਰ ਪੁਲਿਸ ਮੁਤਾਬਕ ਇੱਕ ਗੈਂਗਸਟਰ ਦੇ ਕਤਲ ਦੇ ਮਾਮਲੇ ਦੇ ਵਿੱਚ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਸੀ ਤੇ ਨਾਲ ਹੀ ਬਟਾਲਾ ਦੇ ਵਿੱਚ ਉਸ ਦੇ ਉੱਤੇ ਕੁਝ ਹੋਰ ਕੇਸ ਨੇ, ਉਹਨਾਂ ਦੀ ਪੁੱਛਗਿੱਛ ਕੀਤੀ ਜਾਣੀ ਸੀ। ਇਸ ਲਈ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਤਿੰਨ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ ਗਿਆ ਹੈ। ਜੱਗੂ ਭਗਵਾਨਪੁਰੀਆ ਦਾ ਨਾਂ ਪਿਛਲੇ ਸਮੇਂ ਦੇ ਵਿੱਚ ਕਈ ਕੇਸਾਂ ਦੇ ਹਵਾਲੇ ਦੇ ਨਾਲ ਜੁੜਦਾ ਹੈ, ਜਿਵੇਂ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੇ ਵਿੱਚ ਉਹਨਾਂ ਦਾ ਨਾਂ ਜੁੜਦਾ ਹੈ ਤੇ ਇਸੇ ਤਰ੍ਹਾਂ ਮਾਝੇ ਦੇ ਵਿੱਚ ਜਦੋਂ ਵੀ ਚੋਣਾਂ ਹੁੰਦੀਆਂ ਤਾਂ ਚਾਹੇ ਸੁਖਵਿੰਦਰ ਸਿੰਘ ਰੰਧਾਵਾ ਹੋਣ, ਜੋ ਖੁਦ ਪੰਜਾਬ ਦੇ ਹੋਮ ਮਿਨਿਸਟਰ ਰਹੇ ਨੇ, ਜਾਂ ਫਿਰ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ, ਇਹ ਬਕਾਇਦਾ ਔਨ ਰਿਕਾਰਡ ਇਲਜ਼ਾਮ ਲਾ ਚੁੱਕੇ ਨੇ ਕਿ ਜੱਗੂ ਭਗਵਾਨਪੁਰੀਆ ਤੇ ਉਹਨਾਂ ਦੇ ਸਾਥੀ ਧਮਕੀਆਂ ਦੇ ਕੇ ਵੋਟਾਂ ਨੂੰ ਪ੍ਰਭਾਵਿਤ ਕਰ ਰਹੇ ਨੇ। ਇੱਕ ਸੌ ਦਸ ਉਸ ਦੇ ਉੱਤੇ ਕੇਸ ਚੱਲਦੇ ਨੇ। ਸੋ ਜੱਗੂ ਭਗਵਾਨਪੁਰੀਆ ਦਾ ਪਿਛੋਕੜ ਬਟਾਲਾ ਦੇ ਭਗਵਾਨਪੁਰ ਪਿੰਡ ਨਾਲ ਹੈ। ਉਸ ਦਾ ਇੱਕ ਛੋਟਾ ਭਰਾ ਹੈ ਮਨੂ ਭਗਵਾਨਪੁਰੀਆ, ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। ਉਸ ਦੇ ਉੱਤੇ ਵੀ ਪੰਜਾਬ ਦੇ ਵਿੱਚ ਫੋਨ ਕਰਕੇ ਵੋਟਾਂ ਦੌਰਾਨ ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਇਲਜ਼ਾਮ ਲੱਗਦੇ ਰਹੇ ਹੈ। ਉਸ ਦੀ ਪਤਨੀ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਆਈ ਤੇ ਜਦੋਂ ਉਹ ਵਾਪਸ ਜਾ ਰਹੇ ਸੀਗੇ ਤਾਂ ਉਹਨਾਂ ਨੂੰ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਵੈਸੇ ਤਾਂ ਜੱਗੂ ਭਗਵਾਨਪੁਰੀਆ ਦੇ ਜੇ ਤੁਸੀਂ ਪਿੰਡ ਜਾਓ ਤਾਂ ਉਸ ਬਾਰੇ ਲੋਕ, ਆਮ ਲੋਕ ਗੱਲ ਕਰਨ ਲਈ ਤਿਆਰ ਨਹੀਂ ਹੁੰਦੇ ਤੇ ਉੱਥੇ ਉਸ ਦੀ ਮਾਂ ਰਹਿੰਦੇ ਸੀਗੇ। ਮਾਂ ਨੂੰ ਵੀ ਕਿਉਂਕਿ ਸਿਕਿਉਰਿਟੀ ਦਾ ਇਸ਼ੂ ਸੀਗਾ, ਗੈਂਗਸਟਰਸ ਦੇ ਆਪਸੀ ਗੈਂਗਵਾਰ ਜਿਹੜੀ ਹੈ ਉਹ ਹੁੰਦੀ ਰਹਿੰਦੀ ਹੈ, ਇੱਕ ਦੂਜੇ ਦੇ ਬੰਦਿਆਂ ਨੂੰ ਨਿਸ਼ਾਨਾ ਬਣਾਉਂਦੇ ਰਹਿੰਦੇ ਨੇ। ਸੋ ਉਹਨਾਂ ਦੀ ਮਾਂ ਨੂੰ ਸਿਕਿਉਰਿਟੀ ਮਿਲੀ ਹੋਈ ਸੀ ਤੇ ਕੁਝ ਦਿਨ ਪਹਿਲਾਂ ਉਹ ਕਾਰ ਦੇ ਵਿੱਚ ਜਾ ਰਹੇ ਸੀ ਤੇ ਉਹਨਾਂ ਦੇ ਉੱਤੇ ਹਮਲਾ ਹੋਇਆ, ਜਿਸ ਵਿੱਚ ਉਹਨਾਂ ਦੀ ਮੌਤ ਹੋ ਗਈ ਤੇ ਉਹਨਾਂ ਦਾ ਸਿਕਿਉਰਿਟੀ ਗਾਰਡ ਵੀ ਜਿਹੜਾ ਸੀ ਉਹ ਮਾਰਿਆ ਗਿਆ ਸੀਗਾ ਤੇ Punjab ਪੁਲਿਸ ਨੇ ਇਸ ਦੀ ਪੁਸ਼ਟੀ ਕੀਤੀ ਸੀ ਕਿ ਉਹ ਜੱਗੂ ਭਗਵਾਨਪੁਰੀਆ ਦੇ ਮਾਤਾ ਹੀ ਸਨ। ਇਸ ਵਾਰਦਾਤ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਨੇ ਲਈ ਸੀ। ਵਾਰਦਾਤ ਤੋਂ ਅਗਲੇ ਦਿਨ ਸੋਸ਼ਲ ਮੀਡੀਆ ਉੱਤੇ ਪੋਸਟ ਪਾਈ ਗਈ ਤੇ ਜ਼ਿੰਮੇਵਾਰੀ ਲਈ ਗਈ, ਪਰ ਇਸ ਦੀ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੁੰਦੀ ਜਾਂ ਪੁਲਿਸ ਦੇ ਹਵਾਲੇ ਨਾਲ ਇਹ ਪੁਸ਼ਟੀ ਨਹੀਂ ਹੁੰਦੀ ਕਿ ਇਸ ਦੀ ਇਹ ਕਤਲ ਕਿਸ ਨੇ ਕਰਵਾਇਆ ਸੀ, ਪਰ ਇਹ ਸ਼ੋਰ ਹੈ ਕਿ ਉਹ ਗੈਂਗਵਾਰ ਦਾ ਹੀ ਨਤੀਜਾ ਸੀ। ਜੱਗੂ ਭਗਵਾਨਪੁਰੀਆ ਦੀ ਪਤਨੀ ਦਾ ਕੁਝ ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀ ਤੇ ਉਦੋਂ ਪਰਿਵਾਰ ਨੇ ਦੱਸਿਆ ਸੀ ਕਿ ਉਹਨਾਂ ਦੀ ਮੌਤ ਦਾ ਜਿਹੜਾ ਕਾਰਨ ਹੈ ਉਹ ਬ੍ਰੇਨ ਹੈਮਰੇਜ ਹੈ। ਤੇ ਜੱਗੂ ਭਗਵਾਨਪੁਰੀਆ ਦਾ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਹੈ, ਪੂਰਾ ਨਾਂ ਜਗਦੀਪ ਸਿੰਘ ਹੈ। ਉਹ ਭਗਵਾਨਪੁਰ ਦੇ ਸਕੂਲ ਦੇ ਵਿੱਚ ਹੀ ਬਚਪਨ 'ਚ ਪੜ੍ਹਿਆ। ਉਸ ਤੋਂ ਬਾਅਦ ਉਹ ਬਟਾਲਾ ਦੇ ਗੁਰੂ ਨਾਨਕ ਕਾਲਜ ਦੇ ਵਿੱਚ ਜਾਂਦਾ ਹੈ ਤੇ ਚੜ੍ਹਦੀ ਜਵਾਨੀ ਦੇ ਵਿੱਚ ਹੀ ਉਹ ਕਬੱਡੀ ਦਾ ਇੱਕ ਸ਼ਾਨਦਾਰ ਪਲੇਅਰ ਵੀ ਬਣਦਾ ਹੈ। ਪਰ ਆਪਾਂ ਜਾਣਦੇ ਹਾਂ ਕਿ ਕਬੱਡੀ ਖੇਡ ਜਗਤ ਦਾ ਇੱਕ ਕਾਲਾ ਪਿਛੋਕੜ ਇਹ ਵੀ ਹੈ ਕਿ ਇਸ ਵਿੱਚ ਸ਼ਾਮਲ ਬਹੁਤ ਸਾਰੇ ਲੋਕ ਅਪਰਾਧਿਕ ਗਤੀਵਿਧੀਆਂ ਨਾਲ ਜੁੜੇ ਹੋਏ ਹੁੰਦੇ ਹਨ। ਸੋ ਉਸੇ ਕਾਲਖ ਨੇ ਜੱਗੂ ਭਗਵਾਨਪੁਰੀਆ ਨੂੰ ਵੀ ਕਾਲੇ ਹਨੇਰੇ ਵਿੱਚ ਧੱਕ ਦਿੱਤਾ।
ਗੱਲ ਦੀਵਾਲੀ ਦੀ ਰਾਤ ਦੀ ਹੈ। ਦੀਵਾਲੀ ਦੀ ਰਾਤ ਜੂਆ ਖੇਡ ਰਹੇ ਕੁਝ ਲੋਕਾਂ ਤੇ ਹਮਲਾ ਹੁੰਦਾ, ਉਹਨਾਂ ਤੋਂ ਪੈਸੇ ਖੋਹੇ ਜਾਂਦੇ ਨੇ ਤੇ ਇਸ ਦੌਰਾਨ ਗੋਲੀਬਾਰੀ ਹੋ ਜਾਂਦੀ ਹੈ ਤੇ ਗੋਲੀਬਾਰੀ ਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਜਾਂਦੀ ਹੈ ਤੇ ਉਸ ਕੇਸ ਦੇ ਵਿੱਚ ਜੱਗੂ ਭਗਵਾਨਪੁਰੀਆ ਦਾ ਨਾਂ ਪਹਿਲੀ ਵਾਰ ਉਛਲਦਾ, ਉਸ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਹ ਅਪਰਾਧ ਦੀ ਕਾਲੀ ਦੁਨੀਆ ਦੇ ਵਿੱਚ ਦਾਖਲ ਹੋ ਜਾਂਦਾ। ਜੇਲ੍ਹ ਦੇ ਵਿੱਚ ਉਸ ਦੀ ਮੁਲਾਕਾਤ ਮਰਹੂਮ ਗੈਂਗਸਟਰ ਸੁੱਖਾ ਕਾਹਲਵਾਂ ਨਾਲ ਹੁੰਦੀ ਹੈ ਤੇ ਇੱਥੇ ਹੀ ਉਹ ਲਾਰੈਂਸ ਬਿਸ਼ਨੋਈ ਨੂੰ ਮਿਲਦਾ ਹੈ। ਅਪਰਾਧਿਕ ਗਤੀਵਿਧੀਆਂ ਦੇ ਜਾਣਕਾਰ ਜਾਂ ਗੈਂਗਸਟਰਸ ਦੀ ਜਿਹੜੀ ਗਤੀਵਿਧੀਆਂ ਹੈ ਉਹਦੇ ਜਾਣਕਾਰ ਦੱਸਦੇ ਨੇ ਕਿ ਜੱਗੂ ਭਗਵਾਨਪੁਰੀਆ ਦਾ ਲਾਰੈਂਸ ਬਿਸ਼ਨੋਈ ਨਾਲ ਕਾਫੀ ਪੁਰਾਣਾ ਸੰਬੰਧ ਹੈ, ਪਰ ਬੰਬੀਹਾ ਗੈਂਗ ਦੇ ਨਾਲ ਉਸ ਦੀ ਨਹੀਂ ਬਣਦੀ ਤੇ ਜਿਸ ਕਰਕੇ ਉਹ ਉਹਨਾਂ ਦੇ ਨਾਲ ਤੇ ਜੱਗੂ ਗੈਂਗ ਦੀਆਂ ਆਪਸ ਵਿੱਚ ਕਈ ਵਾਰ ਲੜਾਈਆਂ ਹੁੰਦੀਆਂ ਰਹਿੰਦੀਆਂ ਹਨ। ਬਟਾਲਾ ਪੁਲਿਸ ਦੇ ਐਸਪੀ ਜੀ ਐਸ ਸਹੋਤਾ ਨੇ ਮੀਡੀਆ ਨੂੰ ਦੱਸਿਆ ਕਿ ਅਸਲ 'ਚ ਥਾਣਾ ਘੁਮਾਣ ਦੇ ਵਿੱਚ ਇੱਕ ਗੈਂਗਸਟਰ ਬਿੱਲਾ ਮੰਡਿਆਣਾ ਦੇ ਸਾਥੀ ਗੋਰਾ ਬਰਿਆਰ ਦਾ ਕਤਲ ਹੋਇਆ ਸੀ ਤੇ ਇਸ ਮਾਮਲੇ ਦੇ ਵਿੱਚ ਹੀ ਜੱਗੂ ਭਗਵਾਨਪੁਰੀਆ ਹੈ ਉਸ ਨੂੰ ਨਾਮਜ਼ਦ ਕੀਤਾ ਗਿਆ ਸੀ ਤੇ ਉਸੇ ਦੀ ਪੇਸ਼ੀ ਲਈ ਅਦਾਲਤ ਦੇ ਵਿੱਚ ਲਿਆਂਦਾ ਗਿਆ ਸੀ। ਤੇ ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜਾ ਇਹਨਾਂ ਦੀ ਭਰਜਾਈ ਨੂੰ, ਮਨੂ ਭਗਵਾਨਪੁਰੀਆ ਦੀ ਵਾਈਫ ਨੂੰ ਪੁਲਿਸ ਨੇ ਅਰੈਸਟ ਕੀਤਾ ਸੀ, ਉਦੋਂ ਵੀ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ ਸੀਗੇ ਕਿ ਉਹ ਵੀ ਇਸ ਕੇਸ ਦੇ ਵਿੱਚ ਨਾਮਜ਼ਦ ਨੇ। ਖੈਰ, ਜਾਂਚ ਚੱਲ ਰਹੀ ਹੈ, ਕੇਸ ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਕੌਣ ਸ਼ਾਮਲ ਸੀ ਜਾਂ ਕੌਣ ਨਹੀਂ ਇਹ ਬਾਅਦ ਚ ਪਤਾ ਲੱਗੇਗਾ, ਪਰ ਪੁਲਿਸ ਇਸ ਤਰ੍ਹਾਂ ਦੇ ਦਾਅਵੇ ਕਰਦੀ ਰਹੀ ਹੈ। ਤੇ ਹੁਣ ਗੱਲ ਉਸ ਕੇਸ ਦੀ ਜਿਸ ਦੀਆਂ ਪਰਤਾਂ ਅਜੇ ਵੀ ਬਾਕੀ ਨੇ, ਜਿਸ ਦੇ ਮੁਲਜ਼ਮ ਅਜੇ ਵੀ ਕਾਨੂੰਨ ਦੀ ਗ੍ਰਿਫਤ ਤੋਂ ਬਾਹਰ ਨੇ। ਮੈਂ ਗੱਲ ਕਰ ਰਿਹਾ ਸਿੱਧੂ ਮੂਸੇਵਾਲਾ ਕਤਲ ਕੇਸ ਦੀ। ਸਿੱਧੂ ਮੂਸੇਵਾਲਾ ਕਤਲ ਕੇਸ ਬਾਰੇ ਪੁਲਿਸ ਦਾ ਦਾਅਵਾ ਹੈ ਕਿ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਔਰ ਜੱਗੂ ਭਗਵਾਨਪੁਰੀਆ ਨੇ ਮਿਲ ਕੇ ਸਿੱਧੂ ਮੂਸੇਵਾਲਾ ਦੇ ਕਤਲ ਦੀ ਸਾਜ਼ਿਸ਼ ਕੀਤੀ ਸੀ। ਪੁਲਿਸ ਨੇ ਆਪਣੀ ਚਾਰਜ ਸ਼ੀਟ ਦੇ ਵਿੱਚ ਦਾਅਵਾ ਕੀਤਾ ਹੈ ਜੱਗੂ ਨੇ ਗੋਲਡੀ ਤੇ ਲਾਰੈਂਸ ਦੇ ਨਾਲ ਮਿਲ ਕੇ ਮੂਸੇਵਾਲੇ ਦੇ ਘਰ ਦੀ ਰੇਕੀ ਕਰਵਾਈ ਸੀ ਤੇ ਬਾਅਦ ਵਿੱਚ ਸ਼ੂਟਰਾਂ ਨੂੰ ਭੇਜਣ ਦਾ ਪ੍ਰਬੰਧ ਵੀ ਜੱਗੂ ਨੇ ਕੀਤਾ ਸੀ। ਜੱਗੂ ਦਾ ਇੱਕ ਸਾਥੀ ਸੀ ਮਨਮੋਹਨ ਮੋਹਣਾ, ਜਿਹਦਾ ਕਿ ਬਾਅਦ ਵਿੱਚ ਗੋਇੰਦਵਾਲ ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਗੋਇੰਦਵਾਲ ਜੇਲ੍ਹ ਦੇ ਵਿੱਚ ਜਿਹੜੀ ਗੈਂਗਸਟਰਾਂ ਦੀ ਲੜਾਈ ਹੋਈ ਸੀ ਉਹਦੇ ਵਿੱਚ ਉਸ ਦਾ ਮਰਡਰ ਹੋ ਗਿਆ ਸੀਗਾ। ਉਹ ਮਨਮੋਹਨ ਮੋਹਣਾ ਅਜਿਹਾ ਸ਼ਖਸ ਸੀ ਜਿਹਨੇ ਜੱਗੂ ਦੇ ਕਹਿਣ ਉੱਤੇ ਸ਼ੂਟਰਾਂ ਦੀ ਰਿਹਾਇਸ਼ ਦਾ ਪ੍ਰਬੰਧ ਕੀਤਾ ਸੀ। ਸੋ ਜੱਗੂ ਭਗਵਾਨਪੁਰੀਆ ਇੱਕ ਵਾਰ ਫਿਰ ਪੰਜਾਬ ਪੁਲਿਸ ਦੀ ਕਸਟਡੀ 'ਚ ਹੈ। ਪੁਲਿਸ ਰਿਮਾਂਡ ਉਸ ਦਾ ਤਿੰਨ ਦਿਨ ਦਾ ਹੈ। ਜਿਵੇਂ ਪੁਲਿਸ ਕਲੇਮ ਕਰ ਰਹੀ ਹੈ ਕਿ ਉਸ ਤੋਂ ਬਰਿਆੜ ਦਾ ਜਿਹੜਾ ਕੇਸ, ਕਤਲ ਕੇਸ ਹੈ, ਉਸ ਤੋਂ ਇਲਾਵਾ ਹੋਰ ਕਈ ਕੇਸਾਂ ਦੇ ਵਿੱਚ ਪੁੱਛਗਿੱਛ ਕੀਤੀ ਜਾਣੀ ਹੈ। ਸੋ ਸਿੱਧੂ ਮੂਸੇਵਾਲਾ ਵੀ ਇੱਕ ਅਹਿਮ ਕੇਸ ਹੈ, ਉਸ ਕੇਸ ਬਾਰੇ ਵੀ ਪੁੱਛਗਿੱਛ ਜੱਗੂ ਤੋਂ ਹੋ ਸਕਦੀ ਹੈ।
ਤੇ ਜੱਗੂ ਭਗਵਾਨਪੁਰੀਏ ਦੀ ਪੁੱਛਗਿੱਛ ਤੋਂ ਬਾਅਦ ਹੋ ਸਕਦਾ ਹੈ ਕਿ ਪੰਜਾਬ ਪੁਲਿਸ ਸਿੱਧੂ ਮੂਸੇਵਾਲੇ ਦੀ ਚਾਰਜ ਸ਼ੀਟ ਦੇ ਵਿੱਚ ਕੁਝ ਨਵਾਂ ਵਾਧਾ ਕਰੇ, ਉਸ ਕੇਸ ਦੀਆਂ ਕੁਝ ਹੋਰ ਪਰਤਾਂ ਖੁੱਲਣ। ਸੋ ਜੱਗੂ ਭਗਵਾਨਪੁਰੀਏ ਦੀ ਪੰਜਾਬ ਦੇ ਵਿੱਚ ਆਮਦ ਹੈ ਜਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ ਹੈ, ਉਸ ਤੋਂ ਲੱਗਦਾ ਹੈ ਕਿ ਹੁਣ ਜਿਹੜੀ ਪੰਜਾਬ ਪੁਲਿਸ ਉਸ ਦੀ ਪੁੱਛਗਿੱਛ ਕਰੇਗੀ, ਉਸ ਤੋਂ ਸਿੱਧੂ ਮੂਸੇਵਾਲੇ ਦੇ ਕੇਸ ਦੇ ਨਾਲ ਨਾਲ ਹੋਰ ਕਈ ਕੇਸਾਂ ਜਾਂ ਜਿਹੜੀ ਪੰਜਾਬ ਦੇ ਵਿੱਚ ਲੰਮੇ ਸਮੇਂ ਤੋਂ ਗੈਂਗਵਾਰ ਚੱਲਦੀ ਹੈ, ਉਸ ਦੀਆਂ ਕੁਝ ਨਵੀਆਂ ਪਰਤਾਂ ਖੁੱਲਣਗੀਆਂ।